ਲੁਧਿਆਣਾ ਜਿਮਨੀ ਚੋਣ ਦੀ ਜਿੱਤ ਤੋਂ ਬਾਅਦ jalandhar ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਸ਼ਨ ਮਨਾਇਆ ਗਿਆ, ਢੋਲ ਵਜਾ ਕੇ ਲੱਡੂ ਵੰਡੇ ਗਏ ਤੇ ਵਰਕਰਾਂ ਦੇ ਵੱਲੋਂ ਭੰਗੜਾ ਪਾਇਆ ਗਿਆ, ਜਿਸ ਦੇ ਚੱਲਦੇ ਇਸ ਦੇ ਉੱਤੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ, ਮੇਅਰ ਅਤੇ ਚੇਅਰਮੈਨ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਆਪ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਜਿਹੜੇ ਕਿ ਲੋਕ ਮੁੜ ਤੋਂ ਸਾਨੂੰ ਚੁਣ ਰਹੇ ਨੇ।
ਦੇਖੋ, ਅੱਜ ਜੋ ਆਮ ਆਦਮੀ ਪਾਰਟੀ ਦੀ ਲੁਧਿਆਣਾ ਵੈਸਟ ਤੋਂ ਜਿੱਤ ਹੋਈ ਹੈ, ਅਸਲ ਦੇ ਵਿੱਚ ਇਹ ਸਾਰੇ ਹੀ ਵਰਕਰ ਸਾਹਿਬਾਨ ਦੀ, ਜਿਨ੍ਹਾਂ ਨੇ ਲਗਾਤਾਰ ਦਿਨ ਰਾਤ ਮਿਹਨਤ ਕੀਤੀ। ਉਹਦੇ ਨਾਲ ਸਭ ਤੋਂ ਪਹਿਲੇ ਤਾਂ ਮੈਂ ਆਪਣੇ ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਹੜੇ ਕਿ ਬਹੁਤ ਅੱਛੇ ਇਨਸਾਨ ਨੇ। ਉਹਨਾਂ ਦਾ ਕੈਲੀਬਰ ਹੋਣ ਦੇ ਕਾਰਨ ਲੋਕਾਂ ਨੇ ਉਹਨਾਂ ਨੂੰ ਪਸੰਦ ਕੀਤਾ ਹੈ ਔਰ ਸਾਰੇ ਹੀ ਲੁਧਿਆਣਾ ਵੈਸਟ ਵਿੱਚ ਖਾਸ ਕਰਕੇ ਇੱਕ ਬੜਾ ਅੱਛਾ ਮਾਹੌਲ ਸੀ। ਸਭ ਤੋਂ ਪਹਿਲੇ ਸਾਰੇ ਲੋਕਾਂ ਨੇ ਇੱਕ ਸ਼ਾਂਤੀਪੂਰਵਕ ਜੋ ਇਲੈਕਸ਼ਨ ਹੋਇਆ, ਇਸ ਕਰ ਤੋਂ ਪੋਜ਼ਿਟਿਵਲੀ ਸਭ ਨੇ ਸੋਚਿਆ।
ਪੋਜ਼ਿਟਿਵਿਟੀ।
ਇਸ ਤੋਂ ਸਾਫ਼ ਜ਼ਾਹਰ ਹੈ ਕਿ ਇਹ ਜੋ ਲੁਧਿਆਣਾ ਵੈਸਟ ਜਿੱਤ ਹੋਈ ਹੈ, ਇਹ ਅਸਲ ਦੇ ਵਿੱਚ 2027 ਦੀ ਅੱਜ ਸ਼ੁਰੂਆਤ ਹੋਈ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਮ ਆਦਮੀ ਪਾਰਟੀ punjab 'ਚ ਜਿੱਤੇਗੀ। ਦੇਖੋ ਕਿ ਇੱਕ ਬਹੁਤ ਵੱਡੀ ਇੱਕ ਆਮ ਆਦਮੀ ਪਾਰਟੀ ਜਿੱਤ ਜਿਹੜੀ ਗੁਜਰਾਤ 'ਚ ਹੋਈ ਹੈ, ਜਿੱਥੇ ਸਰਕਾਰ ਬੀਜੇਪੀ ਦੀ ਸਰਕਾਰ ਸੈਂਟਰ 'ਚ ਵੀ ਤੇ ਸਟੇਟ 'ਚ ਵੀ, ਉੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਇੱਕ ਬਹੁਤ ਵੱਡੇ ਮਾਰਜਨ ਨਾਲ ਜਿੱਤਿਆ ਹੈ। ਇਸ ਗੱਲ ਤੋਂ ਇਹ ਗੱਲ ਦਾ ਸਬੂਤ ਹੈ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਜ਼ ਹੈਗੀਆਂ ਨੇ, ਵਿਚਾਰਧਾਰਾ ਹੈ, ਲੋਕਾਂ ਨੂੰ ਉਹ ਪਸੰਦ ਆ ਰਹੀ ਹੈ ਔਰ ਉਹਨੂੰ ਮੰਨ ਰਹੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ ਗੁਜਰਾਤ 'ਚ ਵੀ ਅਗਲੀ ਵਾਰ ਸਰਕਾਰ ਜਿਹੜੀ ਹੈਗੀ ਹੈ, ਉਹ ਆਮ ਆਦਮੀ ਪਾਰਟੀ ਦੀ ਬਣੇਗੀ।
ਔਰ ਸੰਜੀਵ ਅਰੋੜਾ ਜੀ ਨੂੰ ਪਰਸਨਲੀ 30 ਸਾਲ ਤੋਂ ਮੇਰੇ ਪੁਰਾਣੇ ਦੋਸਤ ਨੇ, ਮੈਂ ਹੁਣੇ ਫੋਨ ਕਰਕੇ ਵਧਾਈ ਵੀ ਦਿੱਤੀ ਹੈ। ਉਹਨਾਂ ਦੀ ਆਪਣੀ ਪੋਜ਼ਿਟਿਵਿਟੀ ਜਿਹੜੀ ਨੇ ਉਹਨਾਂ ਨੂੰ ਜਿੱਤ ਯਕੀਨੀ ਬਣਾਈ ਹੈ। ਜੋ ਉਹਨਾਂ ਨੇ ਕੰਮ ਕੀਤੇ ਲੁਧਿਆਣੇ ਵਾਸਤੇ ਔਰ ਰਿਮਾਰਕੇਬਲ ਕੰਮ ਕੀਤੇ ਇੰਨੇ ਸ਼ਾਰਟ ਸਪੈਨ ਦੇ ਵਿੱਚ, ਜਿਹੜੇ 3 ਮਹੀਨੇ ਉਹਨਾਂ ਨੂੰ ਟਾਈਮ ਮਿਲਿਆ, ਕਾਫੀ ਲੁਧਿਆਣਾ ਵੈਸਟ ਦੀ ਉਹਨਾਂ ਨੇ ਨੁਹਾਰ ਚੇਂਜ ਕਰਤੀ ਹੈ।
ਤੇ ਗੁਜਰਾਤ 'ਚ 15,000 ਤੋਂ ਵੱਧ ਲੀਡ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਆਇਓ ਆਇਓ ਤੇ ਸਰ, ਦੇਖੋ, ਈਵਨ ਬੀਜੇਪੀ ਦੀ ਸਰਕਾਰ ਹੋਣ ਦੇ ਬਾਵਜੂਦ ਅੱਜ ਵੀ ਜੇ ਉੱਥੇ ਆਪਾਂ ਸੀਟ ਜਿੱਤੇ ਆ ਤੇ ਆਪ ਪਾਰਟੀ ਦਾ ਕੈਡਰ ਦੁਬਾਰਾ ਤੋਂ ਬਣ ਰਿਹਾ, ਗੁਜਰਾਤ 'ਚ ਵੀ ਬਣ ਰਿਹਾ, ਇੱਥੇ ਵੀ। ਜਿੱਦਾਂ ਭਗਤ ਜੀ ਨੇ ਕਿਹਾ, 2027 ਦੀ ਅੱਜ ਨੀਂਹ ਰੱਖੀ ਗਈ ਹੈ ਤੇ ਹੁਣ ਸਮਝ ਲਓ 2027 ਦਾ ਸ਼ੁਰੂਆਤ ਅੱਜ ਤੋਂ ਹੋ ਗਈ ਹੈ।
ਠੀਕ, ਆਜੋ ਮੇਅਰ ਸਾਹਿਬ।
ਉਹ ਬੜਾ ਹੀ ਖੁਸ਼ੀ ਦਾ ਮਾਹੌਲ ਹੈ। ਜਿਹੜੀ ਮਿਹਨਤ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰਸ ਨੇ ਕੀਤੀ ਔਰ ਜੋ ਪਾਰਟੀ ਦੇ ਪਿਛਲੇ 3 ਸਾਲ ਦੇ ਕੰਮਾਂ ਦੇ, ਅੱਜ ਮੈਂ ਕਹੂੰਗਾ punjab ਦੀ ਜਿਹੜੀ ਜਨਤਾ ਔਰ jalandhar ਸਾਡੇ ਜਿਹੜਾ ਤੋਂ ਸਾਰੇ ਸਾਡੇ ਸਾਥੀ ਗਏ, ਉਹਨਾਂ ਨੇ ਵੀ ਮਿਹਨਤ ਕੀਤੀ ਔਰ ਜਿਹੜੇ ਸੰਜੀਵ ਅਰੋੜਾ ਜੀ ਦੀ ਜਿਹੜੀ ਲੁਧਿਆਣੇ ਦੇ ਵਿੱਚ ਉਹਨਾਂ ਦੀ ਛਵੀ, ਉਹਨੂੰ ਅੱਜ ਪਾਰਟੀ ਨੇ ਇੱਕ ਬੜਾ ਹੀ ਅੱਛਾ ਜਿਹੜਾ ਸਾਨੂੰ ਇੱਕ ਉਮੀਦਵਾਰ ਦਿੱਤਾ ਸੀਗਾ। ਅੱਜ ਲੁਧਿਆਣੇ ਦੀ ਜਿਹੜੀ ਵੈਸਟ ਦੀ ਜਨਤਾ, ਉਹਨਾਂ ਨੇ ਉੱਤੇ ਉਸ ਜਿਹੜਾ ਸਾਡੇ ਮੋਹਰ ਲਾਈ ਹੈ ਜਿਹੜੇ ਸਾਡੀ ਚੁਆਇਸ ਤੇ। ਸੋ ਮੈਂ ਸਾਰੇ ਹੀ ਵਲੰਟੀਅਰਸ ਨੂੰ ਔਰ ਸਾਰੇ punjab ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਇੱਕ ਬੜਾ ਅੱਛਾ ਮਾਹੌਲ, ਖੁਸ਼ੀ ਦਾ ਮਾਹੌਲ ਇਸ ਸਮੇਂ ਸਾਰੇ punjab ਦੇ ਵਿੱਚ ਚੱਲ ਰਿਹਾ ਕਿ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ ਉਹ ਅੱਛੇ ਕੰਮ ਕਰ ਰਹੀ ਹੈ ਔਰ ਉਹਦੀ ਬਦੌਲਤ ਇੱਕ ਬਹੁਤ ਵਿਸ਼ਾਲ ਲੀਡ ਜਿਹੜੀ ਸਾਡੇ ਸੰਜੀਵ ਅਰੋੜਾ ਜੀ ਨੂੰ ਮਿਲੀ ਹੈ।
ਲੱਡੂ ਥੋੜੇ ਢੇਰ ਲੱਡੂ ਖੋਲ ਕੇ।
ਸੋ
ਕੀ ਲੱਗਦਾ ਕਿ ਗੁਜਰਾਤ 'ਚ punjab ਮਾਡਲ ਨੇ ਕੰਮ ਕੀਤਾ?
ਸੋ ਬਹੁਤ ਬੜੀ ਗੱਲ ਆ, ਜਿੱਥੇ ਉਹਨਾਂ ਦੀ ਆਪਣੀ ਸਰਕਾਰ ਹੋਵੇ ਭਾਜਪਾ ਦੀ, ਉੱਥੇ ਇੱਕ ਸਾਡੇ ਜਿਹੜੇ ਇੰਨੀ ਵੱਡੀ ਲੀਡ ਜਿਹੜੀ ਮਿਲੀ ਹੈ ਸਾਡੇ ਜਿਹੜੇ ਵਿਧਾਇਕ ਜੀ ਨੂੰ। ਸੋ ਇਹ ਕਿਤੇ ਨਾ ਕਿਤੇ ਅਲਟੀਮੇਟਲੀ ਜਿਹੜੀ ਜਨਤਾ ਹੈਗੀ ਹੈ, ਉਹ ਹੁਣ ਪਰਫਾਰਮੈਂਸ ਬੇਸਡ ਪੋਲਿਟਿਕਸ ਵੱਲ ਜਾ ਰਹੀ ਹੈ।
ਤੇ ਅੱਜ ਜੋ ਰਿਜ਼ਲਟ ਸਾਹਮਣੇ ਆਏ ਆ ਕਿ ਪੰਜਾਬ ਦੇ ਵਿੱਚ ਤਾਂ ਸਰਕਾਰ ਸੀ ਤੇ ਕੰਮਾਂ ਤੇ ਮੋਹਰ ਲੱਗੀ ਆ, ਪਰ ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੀ ਇੰਨੀ ਵੱਡੀ ਜਿੱਤ ਹੋਈ ਆ। ਉਹਦੇ ਵਿੱਚ ਇਹ ਜੋ ਲੋਕਾਂ ਦਾ ਪਿਆਰ ਆ ਆਮ ਆਦਮੀ ਪਾਰਟੀ ਪ੍ਰਤੀ, ਲੋਕ ਚਾਹੁੰਦੇ ਆ ਕਿ ਬਦਲਾਅ ਹੋਣਾ ਚਾਹੀਦਾ। ਤੇ ਦੇਖੋ, ਗੁਜਰਾਤ ਦੇ ਲੋਕਾਂ ਨੇ ਬੜਾ ਵੱਡਾ ਜਿਹੜਾ ਸਾਨੂੰ ਪਿਆਰ ਦਿੱਤਾ ਆ, ਤੇ ਇੱਥੇ ਤਾਂ ਪੰਜਾਬ ਦੇ ਵਿੱਚ ਤਾਂ ਸਰਕਾਰ ਸੀ, ਲੋਕਾਂ ਨੇ ਸਰਕਾਰ ਨੂੰ ਵੋਟ ਦਿੱਤੀ ਆ, ਪਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾਈ ਆ। ਜਿਹੜੇ ਮਾਨ ਸਰਕਾਰ ਨੇ ਜੋ 3 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਵਿੱਚ ਫੈਸਲੇ ਕੀਤੇ ਆ, ਉਹ ਫੈਸਲਿਆਂ ਤੇ ਮੋਹਰਾਂ ਲੱਗੀਆਂ ਅੱਜ।
गुजरात में 15,000 की लीड, कैसा लगता है?
ਬਹੁਤ ਅੱਛਾ, ਬਸ ਮਨ ਖੁਸ਼ ਹੋ ਗਿਆ, ਕਿਉਂਕਿ ਗੁਜਰਾਤ ਨੇ ਪਹਿਲਾਂ ਵੀ ਸਾਨੂੰ ਉੱਥੋਂ 5 ਐਮਐਲਏ, ਸਾਡੇ 5 ਵਿਧਾਇਕ ਬਣੇ ਸੀ, ਪਹਿਲਾਂ ਵੀ ਬੜਾ ਪਿਆਰ ਦਿੱਤਾ ਗੁਜਰਾਤ ਦੇ ਲੋਕਾਂ ਨੇ। ਹੁਣ ਤਾਂ ਲੋਕਾਂ ਨੇ ਸਾਬਤ ਕਰ ਦਿੱਤਾ ਕਿ ਗੁਜਰਾਤ ਦੇ ਲੋਕ ਵੀ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ।
ਸੋ ਆਪ ਲੀਡਰਾਂ ਦਾ ਕਹਿਣਾ ਕਿ ਲੁਧਿਆਣਾ ਦੀ ਜਿੱਤ ਇੱਕ ਵੱਡਾ ਮੈਸੇਜ ਹੈ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਲੋਕ ਅਪਣਾ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।